ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਤਸਵੀਰਾਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਆ ਆਨੰਦ ਮੋਟਰ ਤੇ, ਜਿਨ੍ਹਾਂ ਨੇ ਗਰਮੀ ਦੇ ਮੱਦੇ ਨਜ਼ਰ ਵੱਡੇ ਆਫਰ ਦੇਣੇ ਸ਼ੁਰੂ ਕਰ ਦਿੱਤੇ ਹੈ। ਤਸਵੀਰਾਂ ਤੁਹਾਨੂੰ ਦਿਖਾਣੇ ਆ, ਪਹਿਲਾਂ ਅਸੀਂ ਅੰਦਰ ਚੱਲਦੇ ਆ, ਤੁਹਾਨੂੰ ਤਸਵੀਰਾਂ ਦਿਖਾਣੇ ਆ। ਦੱਸ ਦਈਏ ਕਿ ਜੇਕਰ ਤੁਸੀਂ ਇਲੈਕਟ੍ਰਿਕ ਈ ਬਾਈਕ ਲੈਣ ਦੀ ਸਲਾਹ ਬਣਾ ਰਹੇ ਹੋ ਜਾਂ ਈ ਬਾਈਕ ਲੈਣ ਜਾ ਰਹੇ ਹੋ, ਤਾਂ ਫਿਰ ਇੱਕ ਵਾਰ ਆਨੰਦ ਮੋਟਰ ਤੇ ਜ਼ਰੂਰ ਆਓ, ਕਿਉਂਕਿ ਆਨੰਦ ਮੋਟਰ ਦੇ ਵੱਲੋਂ ਵੱਡੇ ਆਫਰ ਦਿੱਤੇ ਜਾ ਰਹੇ ਹੈ। ਪਹਿਲਾ ਸ਼ਹਿਰ ਦਾ ਪਹਿਲਾ ਈ ਬਾਈਕ ਦਾ ਸ਼ੋਰੂਮ ਹੈ, ਸਭ ਤੋਂ ਪੁਰਾਣਾ ਸ਼ੋਰੂਮ ਹੈ ਔਰ ਪਹਿਲਾ ਸ਼ੋਰੂਮ ਹੈ ਜਿੱਥੇ ਚਾਲੀ ਹਜ਼ਾਰ ਤੋਂ ਲੈ ਕੇ ਡੇਢ ਲੱਖ ਰੁਪਏ ਤੱਕ ਤੁਹਾਨੂੰ ਜਿਹੜੀ ਈ ਬਾਈਕ ਹੈ ਉਹ ਮਿਲ ਜਾਏਗੀ। ਆਫਰ ਕੀ ਦਿੱਤੇ ਜਾ ਰਹੇ ਹੈ, ਇਹ ਵੀ ਗੱਲਬਾਤ ਕਰਦੇ ਹਾਂ। ਝਲਕ ਇੱਕ ਤੁਹਾਨੂੰ ਦਿਖਾ ਦਿੰਨੇ ਆ। ਕੋਈ ਵੀ ਤੁਸੀਂ ਖਰੀਦ ਕਰੋਗੇ ਤਾਂ ਉਹਦੇ ਉੱਤੇ ਤੁਹਾਨੂੰ ਫਲਿੱਪਕਾਰਟ ਦਾ ਏਅਰ ਕੂਲਰ ਜਿਹੜਾ ਹੈ, ਸਮਾਰਟ ਕੂਲਰ, ਉਹ ਫ੍ਰੀ ਦਿੱਤਾ ਜਾ ਰਿਹਾ, ਜਿਸ ਦੀ ਕੀਮਤ ਆਨਲਾਈਨ ਜੇਕਰ ਗੱਲ ਕੀਤੀ ਜਾਵੇ ਤਾਂ ਛੇ ਹਜ਼ਾਰ ਦੇ ਕਰੀਬ ਹੈ ਔਰ ਛੇ ਹਜ਼ਾਰ ਰੁਪਏ ਦਾ ਕੂਲਰ ਜਿਹੜਾ ਹੈ ਉਹ ਤੁਹਾਨੂੰ ਇੱਥੇ ਫ੍ਰੀ ਆਫ ਕਾਸਟ ਨਾਲ ਸਕੂਟਰ ਦੀ ਪਰਚੇਜ਼ ਦੇ ਜਿਹੜਾ ਕੀ ਹੈ ਦਿੱਤਾ ਜਾ ਰਿਹਾ ਹੈ। ਗੱਲਬਾਤ ਕਰਾਂਗੇ, ਦੂਮੜਾ ਸਾਹਿਬ ਇੱਥੇ ਮੌਜੂਦ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਕਿਸ ਤਰ੍ਹਾਂ ਦੇ ਆਫਰ ਹੈ ਔਰ ਕੀ ਹੁਣ ਜਿਹੜਾ ਹੈਗਾ ਉਹ ਅ, ਦੂਮੜਾ ਸਾਹਿਬ ਵੱਖਰਾ ਕਰਨ ਜਾ ਰਹੇ। ਜੀ ਸਰ, ਸਵਾਗਤ ਹੈ।
ਪਹਿਲਾਂ ਤਾਂ ਜਲਾਲਾਬਾਦ ਦੇ ਇਲਾਕਾ ਵਾਸੀਆਂ ਨੂੰ ਜੈ ਸ਼੍ਰੀ ਰਾਮ ਤੇ ਮੇਰੇ ਭਰਾਵਾਂ ਨੂੰ ਇੱਕ ਮੈਂ ਛੋਟੀ ਜਿਹੀ ਅਰਜ਼ ਕਰ ਰਿਹਾ, ਇਲੈਕਟ੍ਰਿਕ ਸਕੂਟੀ ਲੈਣ ਤੋਂ ਪਹਿਲਾਂ ਇੱਕ ਵਾਰੀ ਸਾਡੇ ਆਨੰਦ ਮੋਟਰ ਤੇ ਜ਼ਰੂਰ ਵਿਜ਼ਿਟ ਕੀਤਾ ਜਾਵੇ, ਕਿਉਂਕਿ ਅਸੀਂ ਥੋੜ੍ਹਾ ਜਿਹਾ ਨਾ ਲੋਕਾਂ ਨਾਲੋਂ ਪਰੇ ਹਟ ਕੇ ਕੰਮ ਕਰ ਰਹੇ ਹਾਂ। ਅਸੀਂ ਨਾ ਅੱਜ ਦੀ ਡੇਟ ਵਿੱਚ ਹਰੇਕ ਬੰਦਾ ਇਸ ਲਾਈਨ ਦੇ ਵਿੱਚ ਨਾ ਬੈਟਰੀ ਨੂੰ, ਨਵੀਂ ਤਕਨੀਕ ਨੂੰ ਨਹੀਂ ਪਕੜ ਰਿਹਾ। ਅਸੀਂ ਥੋੜ੍ਹਾ ਜਿਹਾ ਨਾ ਉਸ ਬੈਟਰੀਆਂ ਦੇ ਵਿੱਚ ਹੀ ਇਸ ਨਵੀਂ ਤਕਨੀਕ ਪਕੜ ਰਹੇ ਹਾਂ। ਜਿਵੇਂ ਕਿ ਨਾ ਕੋਈ ਵੀ ਸਕੂਟਰੀ ਹੁੰਦੀ ਹੈ ਨਾ, ਉਹਦੇ ਵਿੱਚ ਬਾਰਾਂ ਅਠਾਈ ਦੀ ਬੈਟਰੀ ਹੁੰਦੀ ਹੈ। ਅਸੀਂ ਨਾ ਬਾਰਾਂ ਅਠਾਈ ਤੇ ਬਾਰਾਂ ਤੀਹ ਦੀ ਬੈਟਰੀ ਨਹੀਂ ਯੂਜ਼ ਕਰ ਰਹੇ, ਅਸੀਂ ਕਰਦੇ ਹਾਂ ਬਾਰਾਂ ਬੱਤੀ ਦੀ ਬੈਟਰੀ। ਬਾਰਾਂ ਬੱਤੀ ਦੀ ਬੈਟਰੀ ਛੇ ਸੱਤ ਸੌ ਰੁਪਈਆ ਕੋਸਟਲੀ ਹੁੰਦੀ ਹੈ, ਪੰਜ ਬੈਟਰੀਆਂ ਮਗਰ ਪੈਂਤੀ ਸੌ ਰੁਪਏ ਦਾ ਫਰਕ ਆ ਜਾਂਦਾ ਹੈ। ਉਹ ਕੋਈ ਵੀ ਯੂਜ਼ ਨਹੀਂ ਕਰਦਾ, ਪਰ ਅਸੀਂ ਕਮਾਈ ਘੱਟ ਕਰਨੇ ਆ, ਪਰ ਚੀਜ਼ ਬਹੁਤ ਜ਼ਿਆਦਾ ਗਾਹਕ ਨੂੰ ਚੰਗੀ ਦੇਣਾ ਚਾਹੁੰਦੇ ਆ। ਇੱਕ ਅਸੀਂ ਅੱਜ ਗਰਮੀਆਂ ਵਿੱਚ ਵੀਹ ਦਿਨਾਂ ਵਾਸਤੇ ਪਰਮਿਸ਼ਨ ਲਈ ਹੈ, ਉਸੇ ਰੇਟਾਂ ਤੇ ਜੋ ਰੇਟ ਤੇ ਤੁਸੀਂ ਲੈ ਕੇ ਜਾ ਰਹੇ ਹੋ, ਕੱਲ੍ਹ ਤੋਂ ਬਾਈ ਜੂਨ ਤੋਂ ਛੇ ਹਜ਼ਾਰ ਦਾ ਕੂਲਰ ਫ੍ਰੀ ਮਿਲੇਗਾ ਉਹੀਓ ਰੇਟਾਂ ਤੇ ਆਪਣਾ।
ਯਾਨੀ ਕਿ ਸਕੂਟਰ ਦਾ ਰੇਟ ਉਹੀ ਰਹੇਗਾ?
ਹਾਂਜੀ, ਸਕੂਟਰ ਦੇ ਰੇਟ ਦੇ ਵਿੱਚ ਕੋਈ ਫਰਕ ਨਹੀਂ ਹੋਏਗਾ ਔਰ ਛੇ ਹਜ਼ਾਰ ਦਾ ਸਮਾਰਟ ਕੂਲਰ ਅਸੀਂ ਫ੍ਰੀ ਦੇਣ ਜਾ ਰਹੇ ਹਾਂ। ਪੰਦਰਾਂ ਵੀਹ ਦਿਨ ਕੰਪਨੀ ਕੋਲ ਸਪੈਸ਼ਲ ਪਰਮਿਸ਼ਨ ਲਈ ਹੈ।
ਦੂਮੜਾ ਸਾਹਿਬ, ਇੱਕ ਅ, ਮੈਨੂੰ ਗੱਲ ਸਮਝਾਓ ਕਿ ਬੜਾ ਅ, ਜਿਹੜਾ ਹੈਗਾ ਪ੍ਰਚਾਰ ਅਸੀਂ ਸੁਣ ਰਹੇ ਹਾਂ, ਐਡਾਂ ਵੀ ਦੇਖ ਰਹੇ ਹਾਂ, ਲੱਖ ਰੁਪਏ ਚ ਤਿੰਨ ਸਕੂਟਰੀਆਂ, ਲੱਖ ਰੁਪਏ ਚ ਤਿੰਨ ਸਕੂਟਰੀਆਂ, ਉਹ ਕੀ ਸਿਸਟਮ ਹੈਗਾ?
ਇਸ ਤਰ੍ਹਾਂ ਜੀ, ਉਸ ਚੀਜ਼ ਦੀ ਨਾ ਕੋਈ ਗਰੰਟੀ ਨਹੀਂ। ਮੈਂ ਉਹਨਾਂ ਗੱਲ ਥੋੜ੍ਹੀ ਜਿਹੀ ਗੰਦੀ ਕਰਾਂਗਾ। ਇੱਕ ਨਾ ਹੁਣੇ ਅੱਜ ਤੋਂ ਦਸ ਦਿਨ ਪਹਿਲਾਂ ਇੱਕ ਸ਼ੋਰੂਮ ਦੇ ਬਾਹਰ ਨਾ ਲੇਡੀਜ਼ ਤੇ ਬੱਚਾ ਅੰਦਰ ਜਾ ਰਹੇ ਸੀ ਤੇ ਸਕੂਟੀ ਨੂੰ ਅਚਾਨਕ ਧੂੰਆਂ ਨਿਕਲ ਪਿਆ।
ਉਹ ਅਸੀਂ ਵੀ ਸ਼ਾਇਦ ਇੱਕ ਵਾਰੀ ਸਾਨੂੰ ਲੱਗਿਆ ਯਾਰ ਕਿਤੇ ਸਾਡੀ ਨਹੀਂ ਹੈਗੀ, ਹਰੇਕ ਬੰਦਾ ਪਿੱਛਾ ਕਰਦਾ, ਪਰ ਅਸੀਂ ਉੱਥੇ ਜਾ ਕੇ ਦੇਖਿਆ, ਉਹ ਟੋਕਸਮੋ ਕੰਪਨੀ ਦੀ ਜਿਹੜੀ ਆਪਾਂ ਲੱਖ ਦੀ ਤਿੰਨ ਕਹਿੰਦੇ ਆ, ਉਸ ਕੰਪਨੀ ਦੀ ਇਕੱਲੀ ਕੰਪਨੀ ਨੂੰ ਉਹ ਧੂੰਆਂ ਨਿਕਲਿਆ ਸੀ, ਅੱਗ ਲੱਗੀ ਹੋਈ ਸੀ। ਉਸ ਚੀਜ਼ ਦੀ ਕੋਈ ਗਰੰਟੀ ਨਹੀਂ, ਉਹਨਾਂ ਨੇ ਥੋੜ੍ਹਾ ਜਿਹਾ ਚੀਪ ਮਾਲ ਯੂਜ਼ ਕੀਤਾ ਹੁੰਦਾ, ਪਰ ਅਸੀਂ ਉਹਦੇ ਨੇੜੇ ਤੇੜੇ ਤੁਹਾਨੂੰ ਜੇ ਬਾਰਾਂ ਬੱਤੀ ਦੀਆਂ ਬੈਟਰੀਆਂ ਪਾ ਕੇ ਆਪਾਂ ਤੁਹਾਨੂੰ ਉਸ ਤੋਂ ਬਹੁਤ ਹੀ ਵਧੀਆ ਚੀਜ਼ ਗਰੰਟੀ ਵਾਲੀ ਦਈਏ, ਉਹ ਜ਼ਿਆਦਾ ਵਧੀਆ ਹੈ ਆਪਣਾ।
ਨਹੀਂ, ਉਹ ਲੱਖ ਰੁਪਏ ਦੀਆਂ ਤਿੰਨ ਦੇ ਰਹੇ ਆ, ਆਪਾਂ ਸਸਤੀ ਸਕੂਟੀ ਕਿਹੜੀ ਆ ਆਪਣੇ ਕੋਲ ਗਰੰਟੀ ਵਾਲੀ?
ਆਪਾਂ ਹੁਣ ਇਸ ਤਰ੍ਹਾਂ ਹੈ, ਤੁਸੀਂ ਆਓ, ਅਸੀਂ ਆਹ ਇੱਕ ਮਾਡਲ ਹੈ ਜੀ ਸਾਡਾ, ਪੰਤਾਲੀ ਹਜ਼ਾਰ ਰੁਪਏ ਦਾ ਮਾਡਲ ਹੈ ਜੀ।
ਮਾਈਕ ਨੇੜੇ ਕਰ।
ਪਹਿਲਾਂ ਤਾਂ ਅਸੀਂ ਬਾਰਾਂ ਬੱਤੀ ਦੀਆਂ ਬੈਟਰੀਆਂ ਯੂਜ਼ ਕਰ ਰਹੇ ਹਾਂ ਜੀ ਇਹਦੇ 'ਚ, ਉਹ ਪੈਂਤੀ ਸੌ ਰੁਪਏ ਸੈੱਟ ਦਾ ਫਰਕ ਹੈ।
ਬਾਰਾਂ ਬੱਤੀ। ਅੱਛਾ
ਦੂਜਾ ਛੇ ਹਜ਼ਾਰ ਦਾ ਕੂਲਰ ਨਾਲ ਫਰੀ ਦੇ ਰਹੇ ਹਾਂ ਜੀ।
ਅੱਛਾ, ਇਹਦੇ ਨਾਲ ਹੀ।
ਹਾਂਜੀ, ਇਹਦੇ ਨਾਲ ਹੀ। ਹੁਣ ਪੰਤਾਲੀ ਹਜ਼ਾਰ ਮਗਰ ਦਸ ਹਜ਼ਾਰ ਰੁਪਈਆ ਘਟਾ ਦਈਏ ਤਾਂ ਪੈਂਤੀ ਹਜ਼ਾਰ ਦੀ ਚੀਜ਼ ਅਸੀਂ ਗਰੰਟੀ ਵਾਲੀ ਦੇ ਰਹੇ ਹਾਂ ਇੱਕ ਤਰ੍ਹਾਂ ਦੀ। ਉਹ ਤੇ ਫਿਰ ਹਰੇਕ ਚੀਜ਼ ਦੀ ਗਰੰਟੀ ਹੈ ਉਸ ਚੀਜ਼ ਦੀ ਆਪਣਾ।
ਯਾਨੀ ਕਿ ਫਿਰ ਉਹ ਤੇਤੀ ਹਜ਼ਾਰ ਦੀ ਇੱਕ ਹੈ ਤੇ ਪੈਂਤੀ।
ਹਾਂ, ਤੇ ਉਹ ਦੋ ਹਜ਼ਾਰ ਪਿੱਛੇ ਉਹ ਉਹਦੀ ਨਾ ਨਾਲੇ ਨਾ ਅਸੈਸਰੀ ਹੁੰਦੀ ਹੈ ਜੀ, ਤੇ ਨਾਲੇ ਨਾ ਡਿਸਕ ਬ੍ਰੇਕ ਹੁੰਦੀ ਹੈ, ਤੇ ਨਾ ਉਹ ਰਿਮੋਟ ਤੇ ਹੁੰਦੀ ਹੈ।
ਹੂੰ।
ਇਹ ਟੱਚ ਸਕਰੀਨ ਸਟਾਰਟ ਹੁੰਦੀ ਹੈ, ਉਹਦੀ ਕੋਈ ਇਸ ਤਰ੍ਹਾਂ ਦੀ ਫੈਸਿਲਿਟੀ ਨਹੀਂ ਹੈਗੀ ਆਪਣਾ।
ਅੱਛਾ,
ਉਸ ਤੋਂ ਜ਼ਿਆਦਾ ਹੈਵੀ ਸਮਾਨ ਲੱਗਿਆ ਹੋਇਆ ਇਹਦੇ ਤੇ ਆਪਣਾ।
ਹੈਵੀ ਤੋਂ ਯਾਦ ਹੈ, ਵੱਡੀ ਸਕੂਟਰੀ ਕਿਹੜੀ ਆ?
ਹਾਂਜੀ ਹਾਂਜੀ, ਸਾਡੇ ਕੋਲ ਇੱਕ ਸਪੈਸ਼ਲ ਮਾਡਲ ਆਇਆ ਜੀ, ਉਹ ਸਵਾ ਲੱਖ ਦਾ ਮਾਡਲ ਹੈ ਜੀ। ਇਹ ਸਰ ਪਹਿਲਾ ਮਾਡਲ ਹੋਏਗਾ ਜਿਹੜਾ ਸੱਠ ਹਜ਼ਾਰ ਕਿਲੋਮੀਟਰ ਤੇ ਤਿੰਨ ਸਾਲ ਦੀ ਗਰੰਟੀ ਹੈ। ਇਹ ਪਹਿਲ ਅੱਜ ਤੱਕ ਕਿਸੇ ਵੀ ਸਕੂਟਰੀ ਨੇ ਸੱਠ ਹਜ਼ਾਰ ਕਿਲੋਮੀਟਰ ਦੀ ਗਰੰਟੀ ਨਹੀਂ ਦਿੱਤੀ। ਹਾਂ, ਤਿੰਨ ਸਾਲ ਆਰਸੀ ਵਾਲਾ ਮਾਡਲ ਹੈ ਉਹ।
ਸੱਠ ਹਜ਼ਾਰ ਕਿਲੋਮੀਟਰ। ਮਾਡਲ ਵੀ ਕਲਾਸਿਕ ਜਿਹਾ ਲੱਗਦਾ ਹੈ।
ਹਾਂਜੀ ਹਾਂਜੀ, ਬਿਲਕੁਲ, ਇਹਦੀ ਸੱਠ ਹਜ਼ਾਰ ਕਿਲੋਮੀਟਰ ਦੀ ਗਰੰਟੀ ਹੈ ਔਰ ਇੱਕ ਵਾਰੀ ਚਾਰਜ ਕਰਨ ਤੋਂ ਬਾਅਦ ਇੱਕ ਸੌ ਤੀਹ ਕਿਲੋਮੀਟਰ ਚੱਲਦਾ ਹੈ।
ਇੱਕ ਸੌ ਤੀਹ ਕਿਲੋਮੀਟਰ।
ਹਾਂਜੀ, ਔਰ ਪਲੱਸ ਸਾਢੇ ਤਿੰਨ ਘੰਟੇ ਦੇ ਵਿੱਚ ਚਾਰਜ ਹੁੰਦਾ ਹੈ ਜੀ।
ਤੇ ਇਹਦੇ ਤੇ ਆਫਰ ਦੇ ਰਹੇ ਹੋ ਕੋਈ?
ਹਾਂਜੀ ਹਾਂਜੀ, ਬਿਲਕੁਲ, ਜਿਹੜਾ ਕੂਲਰ ਹੈ ਸਭ ਤੇ ਦਿਆਂਗੇ ਜੀ।
ਕਿੰਨਾ? ਕੂਲਰ ਸਾਹਿਬ ਤੇ ਦਿਓ।
ਹਾਂ, ਉਹਦਾ ਇਹ ਇੱਕ ਲੱਖ ਪੱਚੀ ਤੀਹ ਹਜ਼ਾਰ ਰਾਊਂਡ ਫਿਗਰ।
ਇਹਦੀ ਕੀਮਤ ਕਿੰਨੀ ਹੈ ਜੀ? ਪੱਚੀ ਤੋਂ ਤੀਹ ਦੇ ਵਿੱਚ ਅਸੈਸਰੀ ਦਾ ਹੋਏਗਾ ਕੋਈ?
ਹਾਂ ਹਾਂ ਹਾਂ, ਹਾਂਜੀ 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 ਹਾਂਜੀ, ਕੋਈ ਐਕਸੈਸਰੀ ਲਗਵਾਉਂਦਾ, ਕੋਈ ਨਹੀਂ ਲਗਵਾਉਂਦਾ।
ਜੀ। ਇਸ ਤੋਂ ਇਲਾਵਾ ਕਿਹੜੀ ਹੈ? ਤੁਸੀਂ ਇੱਕ ਦੱਸ ਰਹੇ ਸੀ ਕਿ ਬੱਚਿਆਂ ਵਾਸਤੇ ਬੜੀ ਬੱਚੇ ਪਸੰਦ ਕਰਦੇ ਆ, ਉਹ ਕਿਹੜਾ ਮਾਡਲ ਹੈ?
ਇੱਕ ਸਾਡਾ ਸਪੈਸ਼ਲ ਮਾਡਲ ਆਇਆ ਜੀ ਐਕਸਮੈਨ।
ਐਕਸਮੈਨ।
ਇਹ ਮਾਡਲ ਇੰਨਾ ਜ਼ਿਆਦਾ ਚੰਡੀਗੜ੍ਹ, ਮੁਹਾਲੀ, ਪਟਿਆਲਾ ਦੇ ਵਿੱਚ ਵਿਕ ਰਿਹਾ ਨਾ, ਇਹਨੂੰ ਸਟੂਡੈਂਟ ਇੰਨਾ ਪਸੰਦ ਕਰਦੇ, ਇੰਨਾ ਛੋਟੇ ਬੱਚੇ ਜਿਹੜੇ ਖਾਸ ਕਰਕੇ ਚੌਦਾਂ ਤੋਂ ਵੀਹ ਸਾਲ ਦੀ ਉਮਰ ਦੇ ਹੁੰਦੇ ਨੇ, ਉਹਨਾਂ ਵਾਸਤੇ ਸਪੈਸ਼ਲ ਮਾਡਲ ਆਇਆ ਜੀ ਐਕਸਮੈਨ। ਬਹੁਤ ਹੀ ਜ਼ਿਆਦਾ ਮਾਡਲ ਵਿਕ ਰਿਹਾ ਔਰ ਇਹ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਵਿਕੇਗਾ ਜੀ ਬੱਚਿਆਂ ਵਾਸਤੇ।
ਐਕਸਮੈਨ।
ਹਾਂਜੀ, ਐਕਸਮੈਨ ਜੈਲੀਓ ਕੰਪਨੀ ਦਾ।
ਅੱਛਾ, ਇਹ ਤਾਂ ਗੱਲ ਹੋ ਗਈ ਜਿਹੜੀ ਤੁਸੀਂ ਸਕੂਟਰੀਆਂ ਦੇ ਬੈਟਰੀਆਂ ਦੇ ਦੱਸ ਦਿੱਤਾ ਹਨਾ, ਆਫਰ ਜਿਹੜਾ ਹੈਗਾ ਇਹ ਕਿੰਨੇ ਦਿਨਾਂ ਤੱਕ ਹੈਗਾ?
ਇਹ ਸਰ ਪੰਦਰਾਂ ਦਿਨ ਦਾ ਹੈ, ਬਹੁਤ ਜ਼ਿਆਦਾ ਜ਼ੋਰ ਮਾਰੀਏ ਵੀਹ ਦਿਨ ਦਾ ਹੈ। ਇਹ ਕੋਈ ਲੰਬਾ ਨਹੀਂ ਚੱਲੇਗਾ। ਇਹ ਓਨਲੀ ਗਰਮੀਆਂ ਦੇ ਸੀਜ਼ਨ ਦੀ ਪਰਮਿਸ਼ਨ ਲਈ ਹੈ, ਪੰਦਰਾਂ ਤੋਂ ਵੀਹ ਦਿਨ ਹੀ ਚੱਲੇਗਾ ਬਸ।
ਕਿੰਨੇ ਦੀ ਕੀਮਤ ਹੈ ਕੂਲਰ?
ਛੇ ਹਜ਼ਾਰ ਦਾ। ਫਲਿੱਪਕਾਰਟ ਤੇ ਤੁਸੀਂ ਇਹਦਾ ਰੇਟ ਚੈੱਕ ਕਰ ਲਓ, ਉਨਾਹਠ ਸੌ ਨੜਿੰਨਵੇਂ ਰੁਪਏ ਆਨਲਾਈਨ ਇਹ ਬੋਲ ਰਿਹਾ ਰੇਟ ਛੇ ਹਜ਼ਾਰ ਰੁਪਇਆ।
ਛੇ ਹਜ਼ਾਰ ਰੁਪਏ ਦਾ?
ਹਾਂਜੀ ਹਾਂਜੀ।
ਤੁਸੀਂ ਬਿਲਕੁਲ ਫ੍ਰੀ ਦੇ ਰਹੇ
ਆ ਬਿਲਕੁਲ ਫ੍ਰੀ ਦੇ ਰਿਹਾ ਜੀ। ਕੱਲ ਤੋਂ ਸਟਾਰਟ ਹੈ, ਜਿਹੜਾ ਮਰਜ਼ੀ ਆਵੇ, ਜੋ ਪੁਰਾਣੇ ਰੇਟ ਨੇ ਉਹਨਾਂ ਤੇ ਕੂਲਰ ਨਾਲ ਲੈ ਕੇ ਜਾਵੇ।
ਜੀ, ਤਾਂ ਬਿਲਕੁਲ ਦੱਸ ਦਈਏ ਤੁਹਾਨੂੰ ਕਿ ਆਨੰਦ ਮੋਟਰਸ ਨੇੜੇ ਫਾਜ਼ਿਲ ਫਿਰੋਜ਼ਪੁਰ ਬੱਸ ਸਟੈਂਡ, ਜਿੱਥੇ ਆਫਰ ਦਿੱਤਾ ਜਾ ਰਿਹਾ ਹੈ। ਜੇਕਰ ਤੁਸੀਂ ਈ ਬਾਈਕ ਲੈਣ ਦੇ ਚਾਹਵਾਨ ਹੋ, ਸਲਾਹ ਬਣਾ ਰਹੇ ਹੋ, ਤਾਂ ਫਿਰ ਇਸ ਤੋਂ ਵਧੀਆ ਮੌਕਾ ਨਹੀਂ ਹੋ ਸਕਦਾ, ਕਿਉਂਕਿ ਛੇ ਹਜ਼ਾਰ ਰੁਪਏ ਦੀ ਕੀਮਤ ਦਾ ਜੋ ਕੂਲਰ ਹੈ, ਉਹ ਫਲਿੱਪਕਾਰਟ ਦਾ ਕੂਲਰ ਹੈ ਜਿਹੜਾ, ਉਹ ਇੱਥੇ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ। ਕਿਸੇ ਵੀ ਮਾਡਲ ਦੀ ਤੁਸੀਂ ਪਰਚੇਜ਼ ਕਰਦੇ ਹੋ, ਕੋਈ ਵੀ ਸਕੂਟਰ ਤੁਸੀਂ ਇੱਥੋਂ ਈ ਬਾਈਕ ਲੈਂਦੇ ਹੋ, ਤਾਂ ਉਸ ਦੇ ਨਾਲ ਤੁਹਾਨੂੰ ਛੇ ਹਜ਼ਾਰ ਰੁਪਏ ਦਾ ਕੂਲਰ ਜਿਹੜਾ ਹੈਗਾ ਉਹ ਫ੍ਰੀ ਦਿੱਤਾ ਜਾਏਗਾ। ਔਰ ਬੈਟਰੀਆਂ ਦੀ ਜਿੱਥੋਂ ਤੱਕ ਗੱਲ ਹੈ, ਬਾਈ ਹੁਣਾਂ ਨੇ ਦੱਸਿਆ ਕਿ ਇਹਨਾਂ ਦੇ ਵੱਲੋਂ ਜਿਹੜੀਆਂ ਬੈਟਰੀਆਂ ਯੂਜ਼ ਕੀਤੀਆਂ ਜਾ ਰਹੀਆਂ, ਉਹ ਵਧੀਆ ਕਿਸਮ ਦੀਆਂ ਬੈਟਰੀਆਂ ਹੈਗੀਆਂ। ਕਿਸੇ ਤਰ੍ਹਾਂ ਦਾ ਵੀ ਕੰਪਰੋਮਾਈਜ਼ ਜਿਹੜਾ ਹੈਗਾ ਉਹ ਬੈਟਰੀ ਦੇ ਮਾਮਲੇ 'ਚ ਨਹੀਂ ਕੀਤਾ ਜਾ ਰਿਹਾ। ਬਾਰਾਂ ਬੱਤੀ ਦੀਆਂ ਬੈਟਰੀਆਂ ਜਿਹੜੀਆਂ ਇਹਨਾਂ ਦੇ ਵੱਲੋਂ ਯੂਜ਼ ਕੀਤੀਆਂ ਜਾਂਦੀਆਂ, ਆਮ ਤੌਰ ਤੇ ਬਾਰਾਂ ਅਠਾਈ ਲੋਕੀ ਯੂਜ਼ ਕਰਦੇ ਆ, ਜੋ ਕਿ ਸਸਤੀ ਹੁੰਦੀ ਹੈ, ਪਰ ਇਹਨਾਂ ਦੇ ਵੱਲੋਂ ਬਾਰਾਂ ਬੱਤੀ ਦੀ ਬੈਟਰੀ ਜਿਹੜੀ ਹੈ ਯੂਜ਼ ਕੀਤੀ ਜਾਂਦੀ ਹੈ।
ਸਪੈਸ਼ਲ ਇੱਕ ਸਪੈਸ਼ਲ ਸਾਡੇ ਕੋਲ ਮਾਡਲ ਆਉਂਦਾ ਹੈ, ਉਹਦੀ ਬਾਰਾਂ ਬਿਆਲੀ ਦੀ ਬੈਟਰੀ ਹੁੰਦੀ ਹੈ ਸਰ, ਉਹ ਸੌ ਕਿਲੋਮੀਟਰ ਤੋਂ ਲੈ ਕੇ ਇੱਕ ਸੌ ਤੀਹ ਕਿਲੋਮੀਟਰ ਚੱਲਦਾ ਹੈ।
ਅੱਛਾ
ਇਹ ਬੈਟਰੀ ਬਾਰਾਂ ਬਿਆਲੀ ਦੀ ਬਹੁਤ ਵੱਡੀ ਬੈਟਰੀ ਹੈ। ਇਹ ਨੋਨ ਆਰਸੀ ਮਾਡਲ ਪਹਿਲਾ ਮਾਡਲ ਹੈ ਜਿਹੜਾ ਸੌ ਤੋਂ ਇੱਕ ਸੌ ਚਾਲੀ ਕਿਲੋਮੀਟਰ ਚੱਲਦਾ ਹੈ। ਇਹ ਵੀ ਸਾਡੇ ਕੋਲ ਅਵੇਲੇਬਲ ਹੈ।
ਅੱਛਾ, ਇਹ ਬੈਟਰੀ ਇੰਨੀ ਜਲਦੀ ਤੇ ਚਾਰਜਿੰਗ ਤੇ ਕਿੰਨਾ ਟਾਈਮ ਲੱਗਦਾ?
ਹਾਂਜੀ ਹਾਂਜੀ। ਛੇ ਸਾਢੇ ਛੇ ਘੰਟੇ ਸੇਮ ਟਾਈਮ। ਹਾਂਜੀ ਹਾਂਜੀ। ਇਹ ਸੌ ਤੋਂ ਇੱਕ ਸੌ ਚਾਲੀ ਕਿਲੋਮੀਟਰ ਚੱਲੇਗਾ ਔਰ ਗਰੰਟੀ ਨਾਲ।
ਜੀ, ਤਾਂ ਬਿਲਕੁਲ ਆਫਰ ਦਿੱਤੇ ਜਾ ਰਹੇ ਆ ਆਨੰਦ ਮੋਟਰਸ ਦੇ ਵੱਲੋਂ, ਬੈਟਰੀਜ਼ ਦੀ ਗਾਰੰਟੀ ਦਿੱਤੀ ਜਾ ਰਹੀ ਹੈ। ਜਿਹੜੀਆਂ ਲੱਖ ਰੁਪਏ ਦੀਆਂ ਤਿੰਨ ਸਕੂਟਰੀਆਂ ਬਿਨਾਂ ਗਾਰੰਟੀ ਤੋਂ ਵਿਕ ਰਹੀਆਂ ਮਾਰਕੀਟ ਦੇ ਵਿੱਚ, ਉਹਦੇ ਵਿੱਚ ਵੀ ਆਫਰ ਹੈ। ਪੈਂਤੀ ਹਜ਼ਾਰ ਰੁਪਏ ਦੇ ਵਿੱਚ ਉਸ ਦੇ ਨਾਲ ਦਾ ਹੀ ਸਕੂਟਰ ਦਿੱਤਾ ਜਾ ਰਿਹਾ ਔਰ ਨਾਲ ਉਸ ਦੇ ਗਾਰੰਟੀ ਵੀ ਦਿੱਤੀ ਜਾ ਰਹੀ ਹੈ। ਤਾਂ ਜੇਕਰ ਤੁਸੀਂ ਈ ਬਾਈਕ ਲੈਣ ਦੇ ਚਾਹਵਾਨ ਹੋ, ਸਲਾਹ ਬਣਾ ਰਹੇ ਹੋ, ਤਾਂ ਜਲਦੀ ਕਰੋ, ਕਿਉਂਕਿ ਇਹ ਆਫਰ ਜਿਹੜਾ ਹੈਗਾ ਸਿਰਫ ਪੰਦਰਾਂ ਦਿਨਾਂ ਦੇ ਲਈ ਹੈ। ਔਰ ਪੰਦਰਾਂ ਦਿਨਾਂ ਦੇ ਵਿੱਚ ਜੇਕਰ ਤੁਸੀਂ ਕੋਈ ਵੀ ਈ ਬਾਈਕ ਆਨੰਦ ਮੋਟਰਸ ਤੋਂ ਖਰੀਦਦੇ ਹੋ, ਤਾਂ ਉਸ ਦੇ ਨਾਲ ਤੁਹਾਨੂੰ ਛੇ ਹਜ਼ਾਰ ਰੁਪਏ ਦਾ ਕੂਲਰ ਬਿਲਕੁਲ ਮੁਫਤ ਦਿੱਤਾ ਜਾਏਗਾ। ਤਾਂ ਪਤਾ ਇੱਕ ਵਾਰੀ ਨੋਟ ਕਰ ਲਓ, ਫੋਨ ਨੰਬਰ ਜਿਹੜਾ ਉਹ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ ਹੈਗਾ। ਪਤਾ ਇੱਕ ਵਾਰੀ ਨੋਟ ਕਰ ਲਓ, ਆਨੰਦ ਮੋਟਰਸ, ਨੇੜੇ ਨਵਾਂ ਬੱਸ ਸਟੈਂਡ, ਫਿਰੋਜ਼ਪੁਰ ਫਾਜ਼ਿਲਕਾ ਹਾਈਵੇ, JALALABAD.